ਸ਼੍ਰੀ ਅਕਾਲ ਦੋਸਤੋ, ਤੁਸੀਂ ਕਦੇ ਸੁਣਿਆ ਹੈ ਕਿ ਕੇਵਲ 5 ਲੱਖ ਰੁਪਇਆ ਵਿੱਚ ਇੱਕ ਸੁੰਦਰ, ਮਜ਼ਬੂਤ ਅਤੇ ਮਾਡਰਨ ਘਰ ਬਣ ਸਕਦਾ ਹੈ? ਨਹੀਂ ਨਾ? ਤਾਂ ਵੀਡੀਓ ਨੂੰ ਅਖੀਰ ਤੱਕ ਦੇਖੋ, ਕਿਉਂਕਿ ਮੈਂ ਤੁਹਾਨੂੰ ਹਰ ਇੱਕ ਟਿਪ ਦੇਵਾਂਗਾ ਜੋ ਤੁਹਾਡਾ 1-1 ਲੱਖ ਰੁਪਇਆ ਬਚਾ ਸਕਦੀ ਹੈ। ਲੋਕਾਂ ਨੇ ਮੈਨੂੰ ਵੀ ਕਿਹਾ ਸੀ, ਇਹ ਨਹੀਂ ਹੋ ਸਕਦਾ, ਪੈਸਾ ਘੱਟ ਹੈ, ਮਟੀਰੀਅਲ ਮਹਿੰਗਾ ਹੈ, ਲੇਬਰ ਰੇਟ ਵੀ ਵੱਧ ਗਏ। ਪਰ ਅੱਜ ਮੈਂ ਤੁਹਾਨੂੰ ਲਾਈਵ ਪ੍ਰੂਫ ਦੇ ਰਿਹਾ। ਇੱਕ ਘਰ ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਸਿਰਫ 5 ਲੱਖ ਵਿੱਚ ਬਣਿਆ ਹੈ। ਤੇ ਸਭ ਤੋਂ ਵੱਡੀ ਗੱਲ, ਨਾ ਕੋਈ ਚੀਪ ਫਿਨਿਸ਼ਿੰਗ, ਨਾ ਕੋਈ quality compromise. ਹਰ ਇੱਕ ਇੱਟ, ਹਰ ਇੱਕ ਡਿਜ਼ਾਈਨ ਸੋਚ ਸਮਝ ਕੇ, ਸਹੀ ਪਲੈਨਿੰਗ ਨਾਲ ਕੀਤਾ ਗਿਆ। ਮੈਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗਾ ਕਿ ਕਿਵੇਂ। 750 ਸਕੁਆਇਰ ਫੀਟ ਦੇ ਏਰੀਆ 'ਚ ਦੋ ਰੂਮ, ਇੱਕ ਕਿਚਨ, ਇੱਕ ਬਾਥਰੂਮ, ਇੱਕ ਛੋਟਾ ਜਿਹਾ ਸਟੋਰ, ਇਹੀ ਫੈਮਿਲੀ ਲਈ ਪਰਫੈਕਟ ਹੈ। ਘੱਟ ਖਰਚੇ ਵਾਲੀ ਸੋਚ, ਹਰੇਕ ਚੀਜ਼ 'ਚ ਸਮਝਦਾਰੀ ਲਾਈ। ਸਿੰਪਲ ਪਲਾਸਟਰ ਕੀਤਾ, ਇਟਾਲੀਅਨ ਟਾਈਲ ਯੂਜ਼ ਕੀਤਾ, ਪੈਸਾ ਜਿੱਥੇ ਬਚ ਸਕਦਾ ਸੀ ਉੱਥੇ ਸੋਚ ਕੇ ਲਗਾਇਆ। ਤੇ ਲੇਬਰ ਹਮੇਸ਼ਾ ਮਿਹਨਤੀ ਬੰਦੇ ਲਾਏ, ਜੋ ਕੰਮ ਵੀ ਚੰਗਾ ਕਰਨ ਤੇ ਸਮਝਦਾਰੀ ਵੀ ਕਰਨ। ਜੋ ਲੇਬਰ ਰੇਟ 250 ਰੁਪਏ ਸਕੁਆਇਰ ਫੀਟ 'ਚ ਕੀਤਾ ਤੇ 800 ਰੁਪਏ ਪਰ ਸਕੁਆਇਰ ਫੀਟ ਮਟੀਰੀਅਲ, ਤਾਂ ਵੀ 7-8 ਲੱਖ ਰੁਪਏ 'ਚ ਘਰ ਤਿਆਰ ਹੋ ਗਿਆ। ਪਰ ਅਸੀਂ ਪ੍ਰੂਫ ਦੇ ਦਿੱਤਾ ਕਿ ਜੇ ਸਹੀ ਪਲੈਨਿੰਗ, ਰਾਈਟ ਟੀਮ ਤੇ ਸਹੀ ਗਾਈਡੈਂਸ ਹੋਵੇ, ਕੋਈ ਵੀ ਘਰ ਆਪਣੇ ਬਜਟ ਵਿੱਚ ਸੁਪਨਾ ਬਣ ਸਕਦਾ ਹੈ। ਤੇ ਹਾਂ, ਜੇ ਤੁਸੀਂ ਵੀ ਆਪਣੇ ਬਜਟ ਵਿੱਚ ਘਰ ਬਣਾਉਣਾ ਚਾਹੁੰਦੇ ਹੋ ਤਾਂ channel Brick by Brick Punjab subscribe ਕਰੋ, ਕਿਉਂਕਿ ਇੱਥੇ ਘਰ ਬਣਾਉਣ ਦੀ ਰਿਐਲਿਟੀ, ਕਾਸਟ ਕਟਿੰਗ ਆਈਡੀਆਜ਼ ਤੇ ਸਮਾਰਟ ਕੰਸਟਰਕਸ਼ਨ ਟਿਪਸ ਮਿਲਣਗੀਆਂ।